ਹਾਂਜੀ, ਕੀ ਹਾਲ ਦੋਸਤੋ? ਤੇ ਸ਼ਾਮ ਦੇ 4 ਵੱਜ ਰਹੇ ਆ ਤੇ ਧੁੱਪ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਮੇਰੇ। ਫਿਲਹਾਲ ਅਚਾਨਕ ਹੀ ਪਲਾਨ ਬਣਿਆ ਸਾਡਾ, ਕਿਉਂਕਿ ਜੇਠ ਐਤਵਾਰ ਵੀ ਆ ਤੇ ਬੰਦੇ ਕਹਿ ਰਹੇ ਆ ਕਿ ਬਾਬਾ ਬਾਲਕ ਨਾਥ ਜੀ ਦੇ ਜਾਣਾ, ਤੇ ਹੁਣ ਨਿਕਲਦੇ ਆ। ਨਹਾ ਲਿਆ ਮੈਂ ਫਿਲਹਾਲ ਜਲਦੀ ਜਲਦੀ ਚ, ਤੇ ਹੁਣ ਉਹੀ ਪੁਰਾਣੇ ਆਊਟਫਿਟ ਚ ਹੁੰਨੇ ਆ, ਕੁੜਤਾ ਪਜਾਮਾ, ਤੇ ਨਿਕਲਦੇ ਆ। ਫਿਲਹਾਲ ਹੁਸ਼ਿਆਰਪੁਰ ਤੱਕ ਸਾਨੂੰ ਬੱਸੇ ਜਾਣਾ ਪੈਣਾ, ਕਿਉਂਕਿ ਪਲਾਨ ਅਰਜੈਂਟ ਬਣਿਆ ਤੇ ਗੱਡੀਆਂ ਇੱਥੇ ਹੈ ਨਹੀਂ ਗੀਆਂ। ਦੋ ਗੱਡੀਆਂ ਖਰਾਬ ਆ ਤੇ ਉਹਦੇ ਕਰਕੇ ਬੱਸੇ ਜਾਣਾ ਪੈਣਾ ਹੁਸ਼ਿਆਰਪੁਰ ਤੱਕ। ਉਸ ਤੋਂ ਅੱਗੇ ਚਾਚੇ ਹੋਣੀ ਖੜੇ ਆ, ਉਹ ਫੇਰ ਆਫਿਸ 'ਚ ਹੋਣੇ ਆਪਣੇ, ਤੇ ਉੱਥੋਂ ਨਿਕਲਦੇ ਉਹਨਾਂ ਦੇ ਨਾਲ ਹੀ। ਸੋ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਸਾਰਾ ਵਲੋਗ। ਅਪਡੇਟ, ਗੱਡੀ ਜਿੱਥੇ ਇੱਕ ਨਹੀਂ ਸੀ, ਉੱਥੇ ਆ ਵੀ ਆ ਗਈ ਘਰੇ। ਤੇ ਉੱਧਰ ਵਰਨਾ ਵੀ ਰੈਡੀ ਸੀਗੀ ਆਪਣੀ ਵੈਸੇ, ਪਰ ਹੁਣ ਕੋਈ ਨਹੀਂ, ਇਹਨੂੰ ਬੰਦ ਕਰਦੇ ਆ। ਤੇ ਚੱਲਦੇ ਆਂ ਦੂਸਰੀ ਵਾਲੀ 'ਚ। ਲਓ ਜੀ ਚਾਚਾ ਜੀ, ਫਿਰ ਤਿਆਰੀ ਆ।
ਜੈ ਬਾਬੇ ਦੀ।
ਜੈ ਬਾਬੇ ਦੀ। ਤੇ ਜਿੱਦਾਂ ਕਿ ਪਤਾ ਹੀ ਬੱਸ 'ਚ ਚੱਲੇ ਸੀਗੇ, ਪਰ ਬਾਬੇ ਨੇ ਫਿਰ ਦੋਨੋਂ ਹੀ ਲਿਆਤੀਆਂ ਜਿਹੜੀਆਂ ਦੋਨੋਂ ਗਈਆਂ ਹੈਗੀਆਂ। ਤੇ ਹੁਣ ਭਾਜੀ ਵੀ ਨਾਲ ਆ ਗਏ ਆ। ਭਾਜੀ ਦਾ ਵੀ ਅਚਾਨਕ ਹੀ ਪਲਾਨ ਬਣਿਆ।
ਕਿੱਥੇ ਆ ਬਾਕੀ ਜਣੇ?
ਬਾਕੀ ਉਹ ਅੱਗੇ ਨਿਕਲ ਗਏ ਆ।
ਤਿੰਨ ਜਣੇ ਜਾਣਾ ਆਪਾਂ ਇੱਕ?
ਹਾਂ, ਉਹ ਵੇ।
ਕਾਲੂ ਜੀ ਹੈਗਾ।
ਆ ਫੇਰ ਉਹ ਕਿੱਥੇ ਆ?
ਹੁਸ਼ਿਆਰਪੁਰ। ਤੇ ਜਰਨੈਲ ਚਾਚਾ ਹੋਣਾ ਇੱਕ।
ਜਰਨੈਲ ਨੂੰ ਚੱਕ ਲੈਣਾ ਬਿੰਦਰ ਨੇ ਹੁਣ। ਚਲੋ।
ਕਾਲੂ ਵਾਲੀ ਦੂਜੀ ਗੱਡੀ ਕਿਹੜੀ
ਉਹ ਥਾਰ ਆ ਨਾ, ਉਹਨਾਂ ਨੇ ਉੱਤਰ ਕੇ ਥਾਰ 'ਚ ਸ਼ਿਫਟ ਹੋ ਜਾਣਾ ਉਹ ਵਾਲਿਆਂ ਨੇ, ਸਵਿਫਟ ਵਾਲਿਆਂ ਨੇ। ਸਵਿਫਟ ਉੱਥੇ ਖੜੀ ਕਰ ਦੇਣੀ ਆ, ਖਰਾਬ ਹੋ ਗਈ ਨਾ ਰਾਤ ਦੀ।
ਸਾਡੇ ਨਾਲ ਕਿਹਨੇ ਆਉਣਾ ਫੇਰ?
ਸੋਨਾ ਹੋ ਜਾਊਗਾ ਕੋਈ। ਚਲੋ ਫਿਲਹਾਲ ਜੈ ਬਾਬੇ ਦੀ, ਚੱਲਦੇ ਆ ਇੱਥੋਂ ਤੇ ਤੁਹਾਨੂੰ ਅੱਜ ਦਾ ਦਰਸ਼ਨ ਕਰਾਉਨੇ ਆ। ਸਟੋਰੇਜ ਅਚਾਨਕ ਹੀ ਖਾਲੀ ਕੀਤੀ ਆ ਸਾਰੀ ਫੋਨ ਦੀ। ਤੇ ਬਾਕੀ ਅੱਜ ਦਾ ਵਲੋਗ ਆ। ਕਿਉਂ ਚਾਚਾ ਜੀ?
ਬਿਲਕੁਲ ਜੀ, ਬਿਲਕੁਲ, ਜੈ ਬਾਬੇ ਦੀ।
ਅੱਜ ਦਾ ਬਾਕੀ ਵਲੋਗ ਤੁਹਾਨੂੰ ਆ ਭਾਜੀ ਦਿਖਾਉਣਗੇ, ਚਾਚਾ ਜੀ ਸਾਡੇ ਅੱਗੇ। ਤੇ ਮਿਲਦੇ ਆ।
ਕੋਈ ਨਹੀਂ, ਮਿਲਦੇ ਬਾਬੇ ਦੇ ਜਾ ਕੇ।
ਤੇ ਫਿਲਹਾਲ ਗੜ੍ਹਦੀਵਾਲਾ ਥੋੜੀ ਸਟੇ ਸੀਗੀ ਆਪਣੀ 10-15 ਮਿੰਟ ਦੀ, ਤੇ ਹੁਣ ਇੱਥੇ ਸਾਰੇ ਬੰਦੇ ਆਪਣੇ ਆ ਗਏ ਆ ਨਾਲ। ਤੇ ਭਾਜੀ ਵੀ ਅੱਜ ਜੁੜੇ ਆ ਵਲੋਗ 'ਚ ਪਹਿਲੀ ਵਾਰ ਸਾਡੇ ਨਾਲ। ਤੇ ਹੁਣ ਚੱਲਦੇ ਆ ਇੱਥੋਂ ਤੇ ਮਿਲਦੇ ਆ ਤੁਹਾਨੂੰ ਜਾ ਕੇ।
ਕੱਢ ਕੇ ਰੱਖ ਲਿਓ ਸਾਲੇ ਸਾਰੇ।
ਹੈ ਨੀ ਗਾ?
ਲਓ ਜੀ, ਹੁਣ ਹੁਸ਼ਿਆਰਪੁਰ ਪੁੱਜ ਗਏ ਆ।
ਜੈ ਬਾਬੇ ਦੀ।
ਤੇ ਚਾਚੇ ਦੀ ਵੇਟ ਆ। ਕਿੱਧਰੋਂ ਆ ਰਹੇ ਚਾਚੇ ਹੋਣੀ?
ਚਾਚੇ ਹੋਣੀ ਇੱਧਰੋਂ ਆ ਰਹੇ ਨੇ।
ਇੱਧਰੋਂ ਆ ਰਹੇ ਆ।
ਨਹੀਂ, ਮਤਲਬ ਕਿਹੜੀ ਜਗ੍ਹਾ ਤੋਂ ਆਇਆ?
ਇਹ ਪਤਾ ਨਹੀਂ ਕਿਹੜਾ ਯਾਰ, ਜਸਵਿੰਦਰ ਪਾਲ ਕੌਸ਼ਲ ਨਗਰ ਏਰੀਆ ਹੁਸ਼ਿਆਰਪੁਰ ਆ।
ਇਹ ਤਾਂ ਪੂਰੇ ਡਿਟੇਲ ਜੀ। ਚਲੋ ਕੋਈ ਨਹੀਂ, ਕਰਦੇ ਆ ਵੇਟ ਹੁਣ। ਬਾਕੀ ਸਾਡੇ ਬੰਦੇ ਕਹਿ ਰਹੇ ਆ ਕਿ ਦੂਸਰੀ ਗੱਡੀ ਆ ਜਿਹੜੀ ਕਿ ਪਹਾੜੀ ਜਿੱਥੋਂ ਸ਼ੁਰੂ ਹੁੰਦੀ ਹਿਮਾਚਲ ਪ੍ਰਦੇਸ਼ ਦੀ ਹੁਸ਼ਿਆਰਪੁਰ ਸਾਈਡ ਤੋਂ, ਉੱਥੇ ਵੇਟ ਕਰਾਂਗੇ। ਜਿਹੜਾ ਪਹਿਲਾਂ ਹੀ ਪੁੱਜ ਗਏ, ਜੇ ਆਪਾਂ ਪੁੱਜ ਗਏ ਉੱਥੇ ਸਾਨੂੰ ਵੇਟ ਕਰਨੀ ਪੈਣੀ ਹੈ, ਜੇ ਉਹ ਪੁੱਜ ਗਏ ਤੇ ਉਹ ਸਾਡੀ ਵੇਟ ਕਰੂਗੇ। ਫਿਲਹਾਲ ਚੱਲਦੇ ਆ, ਫੋਨ ਵੀ ਡੈਡ ਆ ਹੁਣ, ਪਤਾ ਨਹੀਂ ਬਲੌਗ ਪੂਰਾ ਬਣਨਾ ਵੀ ਕਿ ਨਹੀਂ, ਤੇ ਕੋਈ ਨਹੀਂ।
ਦੇਖਦੇ ਆ।
ਦੇਖ ਲੈਂਦੇ ਆ।
ਬਾਬਾ ਆਪੇ ਕਰੂਗਾ ਕੁਛ ਨਾ ਕੁਛ।
ਉਹ ਬਿਲਕੁਲ ਜੀ।
ਉਹ ਆ ਗਿਆ।
ਫਿਲਹਾਲ ਚਾਚੇ ਹੋਣਾਂ ਕੋਲ ਆ ਗਏ ਆ ਹੁਸ਼ਿਆਰਪੁਰ।
ਨਹੀਂ, ਉਹੀ ਤਾਂ ਕੋਠੀ ਆ ਇਹ।
ਤੇ ਥੋੜਾ ਟਾਈਮ ਇੱਥੇ 5 ਮਿੰਟ ਦੀ ਸਟੇ ਆ, ਫਿਰ ਨਿਕਲਦੇ ਆ। ਤੇ ਬਾਕੀ ਬੰਦੇ ਹੌਲੀ ਹੌਲੀ ਆ ਰਹੇ ਆ, ਉਹਨਾਂ ਨੇ ਗੱਡੀ ਚੇਂਜ ਕਰਨੀ ਆ, ਜਿਹੜੀ ਖਰਾਬ ਗੱਡੀ ਆ ਉਹਦੀ ਜਗ੍ਹਾ ਹੋਰ ਲੈਣੀ ਆ।
ਗੱਡੀ ਬਣਨੀ ਹੈ ਨਹੀਂ ਗੀ, ਔਖੀ ਆ।
ਇੱਧਰ ਲਾ ਦਿਓ ਕਿਤੇ ਅੱਗੇ। ਚਾਚਾ ਜੀ ਆ ਗਏ ਆ ਤੇ ਲੜ ਕੇ ਅੱਗੇ ਬਹਿ ਗਏ ਆ, ਕਹਿੰਦੇ ਮੇਰਾ ਮਨ ਕੱਚਾ ਹੁੰਦਾ। ਚਾਚਾ ਇਦਾਂ ਹੀ ਆ?
ਘਾਉ ਮਾਉ ਹੁੰਦੀ, ਘਾਉ ਮਾਉ।
ਚੱਲ ਕੋਈ ਨਹੀਂ,
ਦਿਲ ਥੋੜਾ ਥੋੜਾ ਹੁੰਦਾ।
ਫਿਲਹਾਲ ਦੂਸਰੇ ਬੰਦਿਆਂ ਨੇ ਵੀ ਗੱਡੀ ਕਰ ਲਈ ਚੇਂਜ ਤੇ ਉਹਨਾਂ ਨੂੰ ਵੀ ਮਿਲਦੇ ਆ ਅੱਗੇ ਜਾ ਕੇ।
ਜਾ ਰਹੇ ਅੱਗੇ, ਮਿਲਦੇ ਜਿੱਥੇ ਪਹਾੜੀਆਂ ਸ਼ੁਰੂ ਹੁੰਦੀਆਂ।
ਕੀ ਕਹਿਣਾ ਕੀ ਚਾਹੋਗੇ ਦਰਸ਼ਕਾਂ ਨੂੰ?
ਜੈ ਬਾਬੇ ਦੀ।
ਬਸ।
ਬਸ ਜੈ ਬਾਬੇ ਤੋਂ ਉੱਤੇ ਕੀ ਰਹਿ ਗਿਆ? ਨੀਟੂ ਨੂੰ ਲੈਣਾ ਇਹਨਾਂ ਨਾਲ। ਜੈ
ਲਓ ਜੀ, ਪਹਾੜੀਆਂ ਤੇ ਆ ਗਏ ਆ ਹੁਣ, ਤੇ ਪਿੱਛੇ ਇੱਕ ਬ੍ਰੇਕ ਲਿਆਈ ਫਿਰ 5 ਮਿੰਟ ਦਾ
ਆਹੋ, ਪੈਟੀ ਬ੍ਰੇਕ।
ਤੇ ਪੈਲਟੀ ਬ੍ਰੇਕ। ਹੁਣ ਚੱਲੇ ਆ ਹੌਲੀ ਹੌਲੀ ਤੇ ਬੰਦੇ ਵੀ ਆਪਣੇ ਨਾਲ ਹੀ ਆ, ਪਿੱਛੇ ਹੀ ਆ ਗੱਡੀ ਉਹਨਾਂ ਦੀ ਵੀ। ਤੇ ਹੁਣ ਸਿੱਧੇ ਹੀ ਚੱਲਦੇ ਆ, ਰਾਤੋਂ ਰਾਤ ਹੀ ਮੁੜ ਆਉਣਾ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜਿਹੜੇ ਅਚਾਨਕ ਪਲਾਨ ਹੁੰਦੇ ਆ ਵਧੀਆ ਹੀ ਜਾਂਦੇ ਆ। ਜੇ ਚਾਚੇ ਹੁਣਾਂ ਨੇ ਚਾਹਿਆ ਤੇ ਅਗਲਾ ਬਲੌਗ ਕਸ਼ਮੀਰ ਦਾ ਆਊਗਾ ਸਿੱਧਾ, ਕਿਉਂ ਚਾਚਾ? ਬਾਕੀ ਆਪਾਂ ਤਾਂ ਰੈਡੀ ਆ।
ਮੈਂ ਨਹੀਂ ਰੈਡੀ ਸੀ ਇਸ ਵਾਰ ਯਾਰ, ਹੁਣ ਮੈਂ ਰੈਡੀ ਆ।
ਵੈਸੇ ਇਹ ਤੋਂ ਪਹਿਲਾਂ ਬਲੌਗ ਕਸ਼ਮੀਰ ਦਾ ਹੀ ਆਉਣਾ ਸੀਗਾ, ਪਰ ਵਿੱਚ ਕੰਮ ਜਿਹਾ ਪੈ ਗਿਆ ਸੀ ਤੁਹਾਨੂੰ, ਤੇ ਤਾਂ ਕਸ਼ਮੀਰ ਹੁਣ ਬਲੌਗ ਦਿਖਾਵਾਂਗੇ ਤੁਹਾਨੂੰ, ਪੂਰਾ ਅੱਤ ਕਰਾਵਾਂਗੇ।
ਕਸ਼ਮੀਰ ਚਲ ਗਏ ਨਾ, ਨਜ਼ਾਰਾ ਵੱਜ ਜਾਣਾ ਮੈਂ।
ਫਿਲਹਾਲ ਲਈ ਇਹੀ ਦੇਖ ਕੇ ਸਾਰੋ। ਜੈ ਬਾਬੇ।
ਤੂੰ ਸਾਡੇ ਵੱਖਰੇ ਅਸੂਲ, ਅਸੀਂ ਪੜ੍ਹਿਆ ਪੜ੍ਹਾਈ ਜਿਹੜੀ ਪੜ੍ਹਦੇ ਸਕੂਲ, ਤੁਸੀਂ ਚੱਲਦੇ ਨੇ ਇੱਥੇ ਸਾਡੇ ਰੂਲ ਨੀ। ਮੈਂ ਹੱਥ ਫੇਰ ਸਿਰ ਤੇ ਬਿਠਾਏ ਵੈਲੀ ਨੀ, ਰੱਖੀ ਮਕਸੀਕਿਆਂ ਦੀ ਗੈਂਗ ਕੈਲੀ ਨੀ, ਤੇ ਬੂਥਾ ਤਾਣੀ ਕਰਦੇ ਆ ਨਾਮ ਟੈਲੀ ਨੀ, ਉਹ ਦੇਖ ਟੈਲੀਵਿਜ਼ਨ ਨਿਊਜ਼ ਫੈਲੀ ਨੀ, ਉਹ ਚੰਗੀ ਤਰ੍ਹਾਂ ਆਪਣੇ ਨੀ ਪੈ ਗਏ।
ਹੁਣ ਉਹਨਾਂ ਟੱਪ ਗਏ ਆ ਤੇ ਮੌਸਮ ਵਧੀਆ ਕਿਉਂਕਿ ਠੰਡਾ ਹੋ ਜਾਣਾ, ਅੱਗੇ ਤੋਂ ਅੱਗੇ ਸ਼ਾਮ ਪੈ ਰਹੀ ਆ। ਫਿਲਹਾਲ ਬੰਦੇ ਰੁਕੇ ਆਪਣੇ ਸਾਰੇ ਟੀ ਬ੍ਰੇਕ ਲਈ ਤੇ ਸਾਰੇ ਭਰਾ ਨਾਲ ਆ।
ਭਾਜੀ ਹੁਣੀ ਵੀ ਨਾਲ ਜੁੜੇ ਆ। ਭਾਜੀ, ਕਿੱਦਾਂ ਲੱਗ ਰਿਹਾ ਸਫ਼ਰ ਤੇ?
ਮੈਂ ਕਿਹਾ ਇੰਨਾ ਕੁ ਨਜ਼ਾਰਾ ਆ ਰਿਹਾ ਕਿ ਪੁੱਛੋ ਹੀ ਨਾ।
ਭਾਈ, ਇਹ ਵਾਲਾ ਖਿਲੇ ਹੋਏ ਅੱਜ, ਵਧੀਆ, ਚਲੋ ਮਾਹੌਲ ਵੀ ਵਧੀਆ ਆ ਤੇ ਬਾਬੇ ਦੇ ਦਰਸ਼ਨ ਵੀ ਕਰਨੇ ਆ।
ਕਿਉਂਕਿ ਜੇਲ੍ਹ ਚੋਂ ਨਿਕਲੇ ਆ।
ਠੀਕ ਹੈ ਜੀ।
ਬੜੇ ਚਿਰ ਬਾਅਦ।
ਭਾਜੀ ਕਾਫੀ ਚਿਰ ਬਾਅਦ ਆਏ ਆ। ਤੇ ਚਾਚਾ, ਤੁਹਾਨੂੰ ਕਿੱਦਾਂ ਲੱਗ ਰਿਹਾ ਜੀ?
ਮੈਨੂੰ ਵਧੀਆ ਲੱਗ ਰਿਹਾ।
ਠੀਕ ਹੈ, ਤੁਹਾਨੂੰ ਜੀ?
ਮੈਨੂੰ ਬਹੁਤ ਵਧੀਆ ਲੱਗ
ਆ ਭਾਈ ਦਾ ਤੁਸੀਂ ਪਿਛਲੇ ਬਲੌਗ ਵੀ ਦੇਖਣੇ ਆ। ਤੇ ਫਿਲਹਾਲ ਹੁਣ ਟੀ ਬ੍ਰੇਕ ਲੈਨੇ ਆ ਇੱਥੇ। ਤੇ ਹੁਣ ਟੀ ਬ੍ਰੇਕ ਲਈ ਰੁਕੇ ਬੰਦੇ ਸਾਡੇ। ਹਾਂਜੀ ਵੀ, ਕਿੱਦਾਂ ਲੱਗ ਰਿਹਾ ਸਾਰਿਆਂ ਨੂੰ?
ਬਹੁਤ ਵਧੀਆ, ਜੈ ਬਾਬੇ ਦੀ।
ਆਹ। ਲਓ ਜੀ, ਸ਼ਾਹ ਤਲਾਈਆਂ ਪੁੱਜੇ ਆ ਤੇ ਹੁਣੀ ਹੁਣੀ ਸਰਾਂ ਚ ਜਿੱਥੇ ਆਪਾਂ ਸਟੇ ਕੀਤਾ, ਤੁਸੀਂ ਪਿਛਲੀ ਵੱਡੀ ਵੀਡੀਓ 'ਚ ਦੇਖਿਆ ਹੀ ਹੋਣਾ। ਫਿਲਹਾਲ ਚੱਲਦੇ ਆ ਅੰਦਰ, ਬੰਦੇ ਆਪਣੇ ਸਾਤੋਂ 20-25 ਕਿਲੋਮੀਟਰ ਪਿੱਛੇ ਆ ਜੇ ਤੇ ਉਹਨਾਂ ਦੀ ਇੱਥੇ ਵੇਟ ਕਰਦੇ ਆ।
ਕੀਤਾ ਫੋਨ ਤੂੰ?
ਤੇ ਬਾਕੀ ਦੇਖਦੇ ਆ ਕੀ ਮਾਹੌਲ ਆ। ਵੈਸੇ ਤੁਹਾਨੂੰ ਦਿਖਾਉਂਦੇ ਇੱਕ ਵਾਰ ਸਰਾਂ ਜਿੱਥੇ ਲੰਗਰ ਲੱਗੇ ਸੀਗੇ ਉਦੋਂ।
1 ਲੱਖ ਹੀ ਪਹਿਲਾਂ ਪਿਆ ਤੇ 3.5 ਲੱਖ ਰਹਿ ਗਿਆ।
ਦੇਖ ਸਕਦੇ ਹੋ, ਆਹੀ ਜਗ੍ਹਾ ਤੇ ਲੰਗਰ ਲੱਗੇ ਸੀਗੇ। ਲਓ ਜੀ, ਸਾਰੇ ਆਪਣੇ ਪਿੰਡ ਦੇ ਬੰਦੇ ਪੁੱਜ ਗਏ ਆ ਤੇ
ਸਵੇਰੇ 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 ਵੀ ਆਏ ਹੋ ਯਾਰ।
ਬਾਕੀ ਹੁਣ ਲਓ ਜੀ, ਚਾਚਾ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਆ ਕੇ?
ਵਧੀਆ ਲੱਗ ਰਿਹਾ ਜੀ।
ਸਫ਼ਰ ਕਿੱਦਾਂ?
ਸਫ਼ਰ ਵਧੀਆ ਰਿਹਾ।
ਠੀਕ ਠਾਕ?
ਹਾਂ।
ਮਜ਼ੇ ਚ ਆਏ?
ਮਜ਼ੇ ਚ ਆਏ।
ਲਓ ਜੀ, ਚੱਲ ਹੁਣ ਰੈਸਟ ਕਰਦੇ ਹਾਂ ਤੇ ਥੋੜਾ ਟਾਈਮ ਤੇ ਫਿਰ ਨਿਕਲਦੇ ਹਾਂ ਦਰਸ਼ਨ ਕਰਨ। ਤੇ ਸਫ਼ਰ ਕਾਫੀ ਵਧੀਆ, ਰਾਤ ਨੂੰ ਤਾਂ ਵੈਸੇ ਹੀ ਮਜ਼ਾ ਆ ਜਾਂਦਾ ਕਿਤੇ ਵੀ ਚੱਲ ਜਾਓ। ਤੇ ਮਾਹੌਲ ਵੀ ਐਨ ਵਧੀਆ ਆ, ਸਭ ਕੁਝ ਠੀਕ ਠਾਕ। ਤੇ ਹੁਣ ਥੋੜਾ ਟਾਈਮ ਰੈਸਟ ਕਰਦੇ ਹਾਂ ਤੇ ਫਿਰ ਨਿਕਲਦੇ ਹਾਂ ਇੱਥੋਂ ਸਿੱਧਾ ਹੀ ਮੰਦਿਰ ਲਈ ਤੇ ਦਰਸ਼ਨ ਅੱਜ ਦੇ ਅੱਜ ਕਰਨੇ ਜੇਠ ਐਤਵਾਰੀ। ਬਾਕੀ ਦੇਖਦੇ ਹਾਂ ਜੀ। ਆਓ ਜੀ, ਹੁਣ ਨਿਕਲਦੇ ਹਾਂ ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉੱਥੇ ਜਾਣਾ ਆ ਹੁਣ। ਫਿਲਹਾਲ ਥੱਲੇ ਮੱਥਾ ਟੇਕਾਂਗੇ ਪਹਿਲਾਂ ਤੇ ਦਰਸ਼ਨ ਕਰਕੇ ਆਉਂਦੇ ਆ ਵਾਪਸ।
ਸਿੰਗਰ ਆਇਆ।
ਪੁੱਜ ਗਏ ਫਿਰ? ਪੁੱਜ ਗਏ। ਚਾਚਾ ਅੱਜ ਵੀ ਨੱਚ ਕੇ ਜਾਣਾ ਪੁਰਾਣੇ ਵਲੋਗ ਵਾਂਗੂ। ਲਓ ਜੀ, ਹੁਣ ਪੁੱਜ ਗਏ ਆ ਡਿਓਢ ਸਿੱਧ ਤੇ ਚੱਲਦੇ ਦਰਸ਼ਨ ਕਰਨ। ਰਸ਼ ਕਾਫੀ ਜੇਠ ਐਤਵਾਰ ਕਰਕੇ। ਆਇਓ ਜੀ। ਫਿਲਹਾਲ 5 ਮਿੰਟ ਲੇਟ ਹੋ ਗਏ ਤੇ ਮੰਦਿਰ ਬੰਦ ਸੀਗਾ। ਔਰ ਕੋਈ ਗੱਲ ਨਹੀਂ, ਥੱਲੇ ਮੰਦਿਰ ਖੁੱਲੇ ਹੋਣੇ, ਥੱਲੇ ਜਾ ਕੇ ਮੱਥਾ ਟੇਕਦੇ। ਟਾਈਮ ਚੇਂਜ ਹੋ ਗਿਆ ਅਸਲ ਵਿੱਚ, ਅੱਗੇ 10 ਵਜੇ ਦਾ ਹੁੰਦਾ ਸੀਗਾ ਤੇ ਅੱਜ ਜੇਠ ਐਤਵਾਰ ਸੀ, ਅੱਜ 11 ਵਜੇ ਦਾ ਹੋਣਾ ਚਾਹੀਦਾ, ਪਰ ਚੇਂਜ ਕਰਤਾ ਆ ਤੇ 9 ਵਜੇ ਅੱਜ ਮੰਦਿਰ ਬੰਦ ਕਰਤਾ, ਉਹਦੇ ਕਰਕੇ ਥੋੜਾ ਚੱਕਰ ਪੈ ਗਿਆ, ਪਰ ਕੋਈ ਗੱਲ ਨਹੀਂ। ਫਿਲਹਾਲ ਦਰਸ਼ਨ ਤਾਂ ਚਲੋ ਨਹੀਂ ਸੀਗੇ ਨਸੀਬ 'ਚ ਤੇ ਚੱਲਦੇ ਆਂ ਇੱਥੋਂ ਵਾਪਸ। ਨੀਚੇ ਦੇਖਦੇ ਸ਼ਾਹ ਤਲਾਈ ਮੰਦਿਰ ਜੇ ਖੁੱਲਾ ਹੋਇਆ, ਉੱਥੇ ਦਰਸ਼ਨ ਕਰਦੇ ਆਂ, ਨਹੀਂ ਤਾਂ ਫਿਰ ਪਿੰਡ ਦੀ ਰਵਾਨਗੀ ਲੈਂਦੇ ਆਂ ਸਿੱਧਾ ਹੀ। ਬਾਕੀ ਬੰਦੇ ਸਾਰੇ ਨਿਰਾਸ਼ ਹੀ ਆ ਤਕਰੀਬਨ, ਪਰ ਕੋਈ ਗੱਲ ਨਹੀਂ, ਹਫ਼ਤੇ ਬਾਅਦ ਫੇਰ ਮਾਰ ਲਾਂਗੇ ਚੱਕਰ। ਫਿਲਹਾਲ ਲਈ ਚੱਲਦੇ ਆਂ ਉੱਪਰ।
ਕੋਈ ਗੱਲ ਨਹੀਂ ਯਾਰ ਬਾਬੇ ਨੂੰ।
ਸ਼ਾਹੀ ਪਨੀਰ ਦੀ ਸਬਜ਼ੀ, ਰੁਮਾਲੀ।
ਫਿਲਹਾਲ ਹੁਣ ਲੰਗਰ ਲੁੰਗਰ ਛਕ ਲਿਆ ਆ ਤੇ ਬੰਦੇ ਨਾਲ ਹੀ ਆ। ਫੈਸਲਾ ਇਹ ਹੋਇਆ ਕਿ ਸਵੇਰੇ ਹੀ ਜਾਣਾ ਦਰਸ਼ਨ ਕਰਕੇ।
Again victory. ਤੇ ਰੂਮ ਦੇਖਦੇ ਆ, 815 ਨੰਬਰ ਆ। ਰੂਮ ਸਾਰੇ ਬੁੱਕ ਆ ਜੇਠ ਐਤਵਾਰ ਕਰਕੇ, 5 ਦਿਨ ਪਹਿਲਾਂ ਹੀ ਬੁਕਿੰਗ ਕਰਾਉਣੀ ਪੈਂਦੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਮੇਰੇ ਪਿੱਛੇ, ਤੇ ਚੱਲਦੇ ਆਂ, ਦੇਖਦੇ ਆ ਹੁਣ ਰੂਮ ਕਿਹੜਾ ਆ। ਰੂਮ ਤਾਂ ਨਹੀਂ, ਹਾਲ ਹੀ ਹੋਣਾ ਇੱਕ, ਤੇ ਉਹਨੂੰ ਦੇਖਦੇ ਆ ਫਿਰ।
ਕਿੱਥੇ ਆ ਗਈ?
10:30 ਤੋਂ ਉੱਪਰ ਟਾਈਮ ਹੋ ਗਿਆ ਆ ਤੇ ਰੂਮ ਉੱਪਰ ਵੀ ਨਹੀਂ ਮਿਲਿਆ। ਹੁਣ ਵਾਪਸ ਸ਼ਾਹ ਤਲਾਈ ਵੱਲ ਜਾ ਰਹੇ ਆ ਤੇ
ਮੈਂ ਤਾਂ ਕਹਿੰਦਾ ਰੁਕ ਜਾਣਾ ਸੀ ਉੱਥੇ ਸਰਾਂ ਦੀ ਯਾਰ।
ਬਾਕੀ ਦੇਖਦੇ ਆ ਥੱਲੇ ਕੋਈ ਰੂਮ, ਹੋਟਲ 'ਚ ਦੇਖਦੇ ਆ ਕੋਈ ਉੱਪਰ, ਕਿਉਂਕਿ ਹੋਟਲ ਵੀ ਨਹੀਂ ਕੋਈ ਫ੍ਰੀ ਸੀਗਾ ਜੇਠ ਐਤਵਾਰ ਕਰਕੇ। ਚੱਲਦੇ ਆ ਹੌਲੀ ਹੌਲੀ, ਪਿੱਛੇ ਬੰਦੇ ਆ ਰਹੇ ਆਪਣੇ ਤੇ ਦੇਖਦੇ ਆ ਥੱਲੇ ਜਾ ਕੇ ਕੀ ਮਾਹੌਲ ਆ।
19 ਕਿਲੋਮੀਟਰ।
ਫਾਈਨਲੀ ਇੱਕ ਸਰਾਂ ਉੱਥੇ ਹੀ ਆ ਗਏ ਜਿੱਥੋਂ ਕੰਮ ਸ਼ੁਰੂ ਕੀਤਾ ਹੈਗਾ। ਤੇ ਇੱਥੇ ਰੂਮ ਵੀ ਮਿਲ ਗਿਆ। ਵੈਸੇ ਆਹ ਰੂਮ ਆਪਣਾ, ਪਰ ਮਈ ਮਹੀਨਾ ਆ, ਗਰਮੀ ਘਾਰੀ ਦੀ ਆ। ਬੰਦੇ ਸਾਡੇ ਜੁਗਾੜੀ ਆ ਸਾਰੇ, ਬੰਦੇ ਜੁਗਾੜੀ ਤੇ ਸ਼ਿਕਾਰੀ ਆ। ਚਾਚੇ ਹੁਣਾਂ ਨੇ ਬਾਹਰ ਹੀ ਸਾਰਾ ਜੁਗਾੜ ਫਿੱਟ ਕਰ ਲਿਆ ਤੇ ਬਾਕੀ ਸਹੀ ਆ, ਆਨੰਦ ਪੂਰੇ ਪੂਰੇ ਆ ਰਹੇ। ਜਗੀਰ ਬਾਈ, ਕਿੱਦਾਂ ਲੱਗ ਰਿਹਾ?
ਨਜ਼ਾਰੇ, ਨਜ਼ਾਰੇ ਫੁੱਲ।
ਇੱਧਰ ਤੁਹਾਨੂੰ ਜੀ, ਤੁਸੀਂ ਓਕੇ ਆ, ਬੰਦੇ ਸੈੱਟ ਆ ਸਾਰੇ, ਮਤਲਬ ਠੀਕ ਆ। ਜੀਤ ਭਾਜੀ, ਕੀ ਚਾਹ ਦੀ ਤਲਬ ਲੱਗੀ ਓ? ਉਹ ਬੱਗੇ ਚਾਚੇ ਨੇ ਪੀਣੀ ਹੈ, ਜਾਇਓ ਨਾਲ। ਫਿਲਹਾਲ ਹੁਣ ਪੈਨੇ ਤੇ ਮੱਛਰ ਨੇ ਤਾਂ ਜਾਨ ਖਾ ਲੈਣੀ ਆ, ਪਰ ਪੈ ਜਾਣਾ, ਕੋਈ ਗੱਲ ਨਹੀਂ। ਲਓ ਜੀ, 5-6 ਘੰਟੇ ਕੱਢਣੇ ਪੈਣੇ ਤੇ ਗਰਮੀ ਬਹੁਤ ਆ।
ਉਹ ਜਗੀਰ ਭਾਈ ਦੀ ਬਣਾ ਲਓ।
ਤੇ ਬਾਕੀ ਬੰਦੇ ਤਾਂ ਗੱਪਾਂ ਮਾਰ ਰਹੇ, ਜੀਤ ਭਾਈ ਵੀ ਨਾਲ ਹੀ ਆ ਸਾਡੇ। ਤੇ
ਬਿੰਦਰ ਭਾਈ ਠੰਡਾ ਲੈ ਕੇ ਆ ਰਿਹਾ।
ਬਿੰਦਰ ਭਾਈ ਠੰਡਾ ਲੈ ਕੇ ਆ, ਚਾਚਾ ਠੰਡਾ ਲੈ ਕੇ ਆ ਰਿਹਾ ਤੇ ਕੱਢਦੇ 5-6 ਘੰਟੇ। ਘਰੇ ਹੁੰਨੇ ਤਾਂ ਹੁਣ ਨੂੰ ਨਜ਼ਾਰੇ ਨਾਲ ਹੋਣਾ ਸੀਗਾ।
ਗਰਮੀ ਬਹੁਤ ਲੱਗ ਰਹੀ ਹੈ।
ਗਰਮੀ, ਪਸੀਨਾ ਆ ਰਿਹਾ ਮਾੜੀ ਮਾੜੀ ਤੇਜ਼ੀ, ਪਰ ਕੋਈ ਨਹੀਂ, ਕੱਟਾਂਗੇ। ਹਿਮਾਚਲ ਵਾਲੇ ਮਿਹਰਬਾਨ ਹੋਊਗੇ, ਥੋੜੀ ਠੰਡੀ ਕਰੂਗੇ ਉੱਥੇ। ਬਾਕੀ ਦੇਖਦੇ ਆ। ਰਾਤ ਦੇ 1:30 ਵਜੇ ਆ ਤੇ ਸ਼ਾਹ ਤਲਾਈ ਦੀਆਂ ਸੜਕਾਂ ਇੱਕਦਮ ਸੁੰਨੀਆਂ ਆ, ਕੋਈ ਗੱਡੀ ਨਹੀਂ, ਕੋਈ ਕੁਛ ਨਹੀਂ। ਤੇ ਚਾਚਾ ਜੀ ਹੁਣਾਂ ਨਾਲ ਚੱਲੇ ਹੈਗੇ। ਚਾਚਾ ਜੀ ਹੁਣੀ ਕਹਿੰਦੇ ਕਿ ਡਾਕਟਰ ਕੋਲ ਜਾਣਾ, ਥੋੜੀ ਪ੍ਰੋਬਲਮ ਜਿਹੀ ਆ ਗਈ ਆ, ਪਰ ਕੋਈ ਨਹੀਂ, ਜਾਗਦੇ ਹੀ ਆ, ਇੱਥੇ ਕਿਹੜਾ ਸੌਣਾ ਆ। 4 ਵਜੇ ਉੱਠ ਕੇ, ਉੱਠ ਕੇ ਫੇਰ ਜਾਣਾ ਪੈਣਾ। 1:30 ਵੱਜ ਗਿਆ, ਹੁਣ ਸੌਣਾ ਕੀ ਆ? ਇੰਨਾ ਚੰਗਾ ਇਦਾਂ ਹੀ ਤੁਰਦੇ ਫਿਰਦੇ ਰਹਿੰਦੇ ਤਾਂ ਹੀ ਵਧੀਆ ਸਾਡੇ ਲਈ। ਫਿਲਹਾਲ ਫੋਨ ਮੇਰਾ 24% ਆ, ਮੈਨੂੰ ਨਹੀਂ ਪਤਾ ਬਲੌਗ ਕਿੱਥੇ ਖਤਮ ਹੋਣਾ, ਪਰ ਮੈਂ ਪਾ ਦੇਣਾ ਜਿੰਨਾ ਵੀ ਹੋਇਆ। ਠੀਕ ਆ, ਅੱਗੇ ਐਕਸਪਲੇਨ ਕਰ ਦਾਂਗੇ ਕੀ ਕੀ ਸੀ, ਕੀ ਕੀ ਨਹੀਂ ਸੀ। ਫਿਲਹਾਲ ਡਾਕਟਰ ਦੇ ਪੁੱਜ ਗਏ ਆ ਤੇ 1:30 ਵਜੇ ਵੀ ਖੁੱਲੀ ਆ ਦੁਕਾਨ, 24/7, 1:30 ਵਜੇ ਵੀ ਖੁੱਲੀ ਆ।
ਚੱਲ ਆ ਜਾ ਦੇਖੀ।
ਤੇ ਹੁਣ ਦੇਖਦੇ ਆ ਅੰਦਰ ਜਾ ਕੇ। ਤੇ 3 ਵੱਜਣ ਤੇ ਆ ਗਏ ਆ ਹੁਣ। ਤੇ ਜੀਤ ਭਾਜੀ ਹੁਣ ਆਏ ਆ ਨਾਲ, ਚਾਹ ਲੱਭਣ ਤੁਰੇ ਆ, ਭੁੱਖ ਲੱਗ ਗਈ ਆ ਰਾਤ ਨੂੰ ਤੇ ਕੁਝ ਖਾਣ ਨੂੰ ਵੀ ਨਹੀਂ ਲਈ ਆਪਾਂ।
ਤੇ ਦੇਖਦੇ ਆ ਕੁਝ ਖਾਣ ਨੂੰ ਜੇ ਮਿਲ ਜਾਂਦਾ ਤਾਂ ਬਹੁਤ ਵਧੀਆ ਹੋਊਗਾ, ਨਹੀਂ ਤਾਂ ਫਿਰ ਥੋੜਾ ਵੇਟ ਕਰਨਾ ਪੈਣਾ। 7 ਕੁ ਵਜੇ ਬਾਜ਼ਾਰ ਖੋਲ੍ਹਦੇ ਆ ਸਾਰੇ ਤੇ 5:30 ਵੈਸੇ ਮੰਦਿਰ ਵੀ ਖੁੱਲ ਜਾਣਾ ਆ। ਵੇਟ ਕਰ ਲੈਂਦੇ ਆ ਤਦ ਤੱਕ। ਸਫ਼ਰ ਵਧੀਆ, ਫੋਨ ਪਤਾ ਨਹੀਂ ਕਿਹੜੇ ਵੇਲੇ ਡੈੱਡ ਹੋ ਜਾਣਾ। ਤੇ ਐਡਵੈਂਚਰ ਸ਼ਾਹ ਤਲਾਈ ਦੀਆਂ ਸੜਕਾਂ ਤੇ ਘੁੰਮ ਰਹੇ ਆ ਇਕੱਲੇ ਹੀ 3 ਵਜੇ। ਇੱਥੇ ਤਾਂ ਪੰਚਾਇਤ ਵੀ ਚੁਣ ਲਈ ਭਾਜੀ ਹੁਣਾਂ ਨੇ ਸਾਰੀ ਰਾਤ ਜਾ ਕੇ ਵੋਟਾਂ ਹੀ ਗਿਣ ਲਈਆਂ ਖੜੇ ਖੜੇ।
ਕਿੱਧਰ ਕਿੱਧਰ ਵੋਟਾਂ ਪੈਣੀਆਂ।
ਤੇ ਬਾਕੀ ਹੁਣ ਮਿਲਦੇ ਆ। ਨੀਂਦ ਪੂਰੀ ਪੂਰੀ ਆਈ ਉਹਦਾ ਤਾਂ। ਕੱਲ ਰਾਤ ਵੀ ਨਹੀਂ ਸੌਂ ਆਇਆ ਚੱਜ ਨਾਲ ਤੇ ਹੁਣ ਵੀ ਇਹੀ ਹਾਲ ਆ। ਕੋਈ ਗੱਲ ਨਹੀਂ, ਸਹਿ ਲਾਂਗੇ ਥੋੜਾ ਜਿਹਾ ਹੋਰ। ਲੋ, ਦਿਨ ਚੜ ਗਿਆ ਹਨਾ ਇੱਥੇ ਆ ਕੇ। ਇਹ ਇਹਦਾ ਕਮਾਲ ਆ। ਫਿਲਹਾਲ ਇੱਥੋਂ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਣੇ ਆ। ਸਾਹਮਣੇ ਸ਼ਾਹ ਤਲਾਈ ਮੰਦਿਰ ਆ। ਹੁਣ ਤਾਂ ਚਲੋ ਇੰਨਾ ਕਲੀਅਰ ਵੀ ਨਹੀਂ ਆ। ਲਓ ਜੀ, ਇਹ ਆ ਸ਼ਾਹ ਤਲਾਈ ਮੰਦਿਰ ਤੇ ਬਾਹਰੋਂ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਮੰਦਿਰ ਦੇ। ਜੈ ਬਾਬੇ ਦੀ। ਹਾਂਜੀ, ਹੁਣ 4:30 ਹੋਏ ਆ ਤੇ ਹੋ ਹੀ ਗਏ ਔਖੇ ਸੌਖੇ।
ਤੁਸੀਂ ਮੈਨੂੰ ਫੋਨ ਕਰ
ਹੁਣ ਚੱਲਦੇ ਆ ਮੱਥਾ ਟੇਕਣ। ਫਿਲਹਾਲ ਬੰਦੇ ਗੱਡੀ ਕੱਢ ਰਹੇ ਆ ਤੇ ਆਪਾਂ ਚਾਬੀ ਇੱਕ ਹੋਰ ਸਾਨੂੰ ਲਿਆਉਣੀ ਪੈਣੀ ਆ ਤੇ ਉਹ ਚਾਬੀ ਲੈ ਕੇ ਤੇ ਨਿਕਲੀਏ ਥੱਲੇ ਫਟਾਫਟ, ਸੌਰੀ, ਉੱਪਰ ਗੁਫਾ ਲਈ। ਇੱਥੇ ਵੀ ਬੰਦੇ ਉੱਠ ਗਏ ਉਹ ਸਾਰੇ ਆਪਣੇ। ਚਲਿਏ ਹੁਣ ਉੱਪਰ ਵੱਲ ਤੇ ਟੇਕਦੇ ਆ ਮੱਥਾ। ਹੁਣ ਦੇਖਦੇ ਆ ਕਿਹੜੇ ਵੇਲੇ ਡੈੱਡ ਹੁੰਦਾ। ਫਟਾਫਟ ਬਲੌਗ ਨੂੰ ਮੁਕਾਉਣ ਵਾਲੀ ਕਰਨੀ ਆ ਹੁਣ ਤਾਂ ਤੇ ਪਿੰਡ ਨਿਕਲਦੇ ਆ। ਰਾਤ ਤਾਂ ਚਲੋ ਕੱਢ ਲਈ ਔਖੀ ਸੌਖੀ, ਹੁਣ ਬਸ ਸੌਣਾ ਹੀ ਆ ਸਾਰਾ ਦਿਨ ਜਾ ਕੇ।
क्या बात हो गई है।
इधर आधे में दिन है, आधे में रात है। ਵੈਸੇ ਦਿਨ ਚੜ੍ਹਨ ਲੱਗ ਪਿਆ ਆ ਹੁਣ ਤੇ ਮੰਦਰ ਹੁਣ ਇੱਥੋਂ 500 ਮੀਟਰ ਆ ਸਿਰਫ। ਬਾਕੀ ਕਰਦੇ ਆ, ਫੋਨ ਵੀ ਮੇਰਾ 8% ਹੀ ਆ। ਜਿੰਨਾ ਟਾਈਮ ਕਾਢ ਕੱਢਦਾ ਠੀਕ ਆ, ਬਾਕੀ ਦੇਖੀ ਜਾਊ। ਹਾਂ, ਨੀਂਦ ਬੜੀ ਆਈ ਆ।
ਚਲੋ ਜੀ, ਹੁਣ ਕਰਦੇ ਆਂ ਦਰਸ਼ਨ ਤੇ ਨਿਕਲੀਏ ਪਿੰਡ ਨੂੰ। ਤੇ ਇੱਕ ਵਾਰ ਫਿਰ ਚੱਲਦੇ ਆਂ, ਪ੍ਰਸ਼ਾਦ ਵੀ ਲੈ ਲਿਆ, ਚੱਲਦੇ ਆਂ ਦਰਸ਼ਨਾਂ ਲਈ। ਫਿਲਹਾਲ ਹੁਣ ਚੱਲਦੇ ਆਂ ਲਾਈਨ 'ਚ ਲੱਗਣ ਤੇ ਦਿਨ ਵੀ ਚੜ੍ਹ ਗਿਆ ਆ ਥੋੜ੍ਹਾ ਥੋੜ੍ਹਾ।
ਮਾਏ ਨੀ ਸਿੰਗੀਆਂ ਮੰਗਾ ਦੇ ਉੱਨੇ ਸ਼ਹਿਰ ਤੋਂ। ਮਾਏ ਨੀ ਸਿੰਗੀਆਂ ਤੇ ਦਿਲ ਮੇਰਾ ਡੁੱਲਿਆ। ਮਾਏ ਨੀ ਸਿੰਗੀਆਂ ਤੇ ਦਿਲ ਮੇਰਾ ਡੁੱਲਿਆ। ਮਾਏ ਨੀ ਬਾਬਾ।
ਭਗਤਨ ਹਿਤ ਅਵਤਾਰ ਲਿਓ, ਪ੍ਰਭੂ ਦੇਖ ਕੇ ਕਲੀ ਕਾਲਾ। ਲਓ ਜੀ, ਹੁਣ ਦਰਸ਼ਨ ਕਰਦੇ ਆਂ, ਸਾਹਮਣੇ ਆ ਗਏ ਆਂ ਗੁਫਾ ਦੇ ਤੇ ਆਰਤੀ ਸੁਣੀ ਆ। ਆ ਪਹੁੰਚੇ, ਆ ਪਹੁੰਚੇ ਦਰਬਾਰ ਬਾਬਾ ਜੀ ਤੇਰੇ ਆ ਪਹੁੰਚੇ।
ਦੇ ਦਰਸ਼ਨ, ਦੇ ਦਰਸ਼ਨ ਇੱਕ ਵਾਰ ਬਾਬਾ ਜੀ ਸਾਨੂੰ ਦੇ ਦਰਸ਼ਨ।
ਲਓ ਜੀ, ਦਰਸ਼ਨ ਕਰਦੇ ਆ ਤੇ ਹੁਣ ਚੱਲਦੇ ਆ ਥੱਲੇ। ਹਾਂਜੀ, ਦਰਸ਼ਨ ਆਪਣੇ ਹੋ ਗਏ ਆ ਬਹੁਤ ਵਧੀਆ ਜੀ। ਤੇ ਬੰਦੇ ਜਿਨ੍ਹਾਂ ਦੇ ਰਾਤੀ ਮੂੰਹ ਉਤਰੇ ਸੀਗੇ, ਹੁਣ ਸਾਰੇ ਖੁਸ਼ ਆ।
ਰਾਤ ਦੇ ਸਰਪੰਚ ਵੀ ਚੁਣੇ ਗਏ ਨੇ।
ਰਾਤੀ ਸਾਰੀ ਰਾਤ ਇਹਨਾਂ ਨੇ ਪੰਚਾਇਤਾਂ ਹੀ ਚੁਣੀਆਂ ਕਿ ਆਹ ਪੰਚਾਇਤ ਬਣਨੀ, ਉਹ ਪੰਚਾਇਤ ਬਣਨੀ ਆ। ਫਿਲਹਾਲ ਆ ਪਿੱਛੇ ਭਵਨ ਦੇਖ ਸਕਦੇ ਹੋ, ਦਰਸ਼ਨ ਬਹੁਤ ਵਧੀਆ ਹੋ ਗਏ ਸਾਡੇ।
ਵਿੱਚ ਬਹੁਤ ਬੰਦੇ ਥੋੜੇ ਵਾੜ ਗਲਤ ਬਣਾਏ ਗਏ ਆ, ਉਹ ਵੀ ਥੋੜੇ ਸੈੱਟ ਕਰਾਵਾਂਗੇ।
ਉਹ ਵੀ ਜ਼ਰੂਰ ਹੋਊਗੇ, ਅਗਲਾ ਬਲੌਗ ਹੀ ਵਾੜਾਂ ਤੇ ਹੋਊਗਾ। ਤੇ ਫਿਲਹਾਲ ਚੱਲਦੇ ਆ ਹੁਣ, ਪ੍ਰਸਥਾਨ ਕਰਦੇ ਪਿੰਡ ਵੱਲ ਵਾਪਸ।
ਜੈ ਬਾਬੇ ਦੀ।
ਮੈਂ ਮੇਲ ਕਰਤੀ
ਜੀ ਹੁਣ ਦਰਸ਼ਨ ਕਰ ਲਿਆ ਤੇ ਘਰ ਵੱਲ ਰਵਾਨਗੀ। ਹੁਣ ਬਲੌਗ ਫੋਨ ਜਿੱਥੇ ਮਰਜੀ ਡੈਡ ਹੋ ਜੇ, ਹੁਣ ਕੋਈ ਟੈਨਸ਼ਨ ਨਹੀਂ ਸਾਨੂੰ।
ਉਹ ਬੈਟ ਬੂਟ ਚੱਕ ਲੈ।
ਹੋਰ
ਜੈਕਾਰਾ ਰਤਨੂ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹੁਣ ਕੋਈ ਟੈਨਸ਼ਨ ਨਹੀਂ, ਜਿੱਥੇ ਮਰਜੀ ਹੁਣ ਫੋਨ ਡੈਡ ਹੋ ਜੇ। ਬਾਕੀ ਨਿਕਲਦੇ ਆ ਹੁਣ ਪਿੰਡ ਨੂੰ।
ਸਾਡਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਸਾਡਾ।
ਲਓ ਜੀ, ਤੇ ਆ ਗਏ ਆ, ਨੀਂਦ ਪੂਰੀ ਪੂਰੀ ਆਈ ਹੋ ਆ ਤੇ ਫੋਨ 2% ਆ, ਤਾਂ ਵੀ ਕੱਢ ਗਿਆ ਟਾਈਮ। ਕੋਈ ਐਕਟੀਵਿਟੀ ਨਹੀਂ, ਹੁਣ ਘਰੇ ਜਾਣਾ ਸਿੱਧਾ ਤੇ ਸੌਣਾ ਹੀ ਆ ਫਿਲਹਾਲ ਲਈ, ਅੱਜ ਲਈ ਬਹੁਤ ਇੰਨਾ ਹੀ।
ਮੂਵੀ ਜਲਦੀ ਗੱਡੀ।
ਮਿਲਦੇ ਆ ਤੁਹਾਨੂੰ ਜਲਦੀ ਅਗਲੇ ਬਲੌਗ 'ਚ।